ਅੱਜ ਤੋਂ ਚਾਰ ਸਾਲ ਪਹਿਲਾਂ ਮੈਂ ਬਿਲਕੁਲ ਇਸੇ ਤਰ੍ਹਾਂ ਆ ਕੇ Punjab P C S panel ਦੇ ਸਾਹਮਣੇ ਇੰਟਰਵਿਊ ਵਿੱਚ ਬੈਠਾ ਸੀ। ਜਾਣਦੇ ਹੋ ਉਹਨਾਂ ਨੇ ਪਹਿਲਾ ਸਵਾਲ ਮੇਰੇ ਤੋਂ ਕੀ ਕੀਤਾ? ਕਹਿੰਦੇ, "ਓਏ, ਆ ਤੇਰਾ ਡੈਫ ਜਿਹੜਾ ਫਾਰਮ ਹੈ, ਇਹਦੇ ਵਿੱਚ ਤੂੰ ਡੀਐਸਪੀ ਬੜਾ ਉੱਪਰ ਭਰਿਆ ਹੈ, ਕਿਉਂ?" ਮੈਂ ਕਿਹਾ, "ਸਰ ਜੀ, ਮੇਰੀ ਪ੍ਰੈਫਰੈਂਸ ਹੈ, ਮੈਂ ਡੀਐਸਪੀ ਨੂੰ ਪ੍ਰੈਫਰ ਕਰਦਾ।" ਕਹਿੰਦੇ, "ਉਹ ਗੱਲ ਤਾਂ ਠੀਕ ਹੈ।" ਉਹਨਾਂ ਨੇ ਮੇਰੀ ਤਰਫ ਦੇਖਦਿਆਂ ਹੋਇਆ ਥੋੜਾ ਤੰਜ ਕਸਿਆ ਤੇ ਪਤਾ ਕੀ ਕਹਿੰਦੇ? "ਤੂੰ ਭੱਜ ਲਏਂਗਾ? ਤੇਰੇ ਹਾਲਾਤ ਦੇਖ ਕੇ ਲੱਗਦਾ ਨਹੀਂ ਹੈ ਤੂੰ ਡੀਐਸਪੀ ਬਣ ਸਕਦਾ।" ਮੈਂ ਬਹੁਤ ਡੀਪ ਬ੍ਰੈਥ ਲਿੱਤੀ ਤੇ ਉਹਨਾਂ ਨੂੰ ਆਸ਼ਵਾਸਨ ਦਿਲਵਾਇਆ ਕਿ ਬਿਲਕੁਲ ਸਰ, ਮੈਂ ਭੱਜ ਕੇ ਦਿਖਾਊਂਗਾ। ਕਹਿੰਦੇ, "ਹਾਂ ਹਾਂ, ਦੇਖਾਂਗੇ, ਮੈਂ ਵੀ ਫੀਲਡ ਤੇ ਹੀ ਹੋਊਂਗਾ, ਤੂੰ ਭੱਜਦਾ ਕਿ ਨਹੀਂ।" ਮੈਂ ਉਹਨਾਂ ਨੂੰ ਫਿਰ ਦੁਬਾਰਾ ਆਸ਼ਵਾਸਨ ਦਿਲਵਾਇਆ ਕਿ ਸਰ, ਬਿਲਕੁਲ, ਮੈਂ ਤੁਹਾਨੂੰ ਭੱਜ ਕੇ ਦਿਖਾਊਂਗਾ, ਤੁਹਾਡੇ ਭਰੋਸੇ ਤੇ ਖਰਾ ਉਤਰੂੰਗਾ। ਹੁਣ ਉਹਨਾਂ ਨੇ ਤੀਸਰੀ ਵਾਰ ਪਤਾ ਕੀ ਕਿਹਾ ਮੈਨੂੰ? ਕਹਿੰਦੇ, "ਚੱਲ ਮੈਂ ਤੇਰੀ ਇੱਕ ਹੈਲਪ ਕਰਦਾ ਛੋਟੀ ਜਿਹੀ ਕਾਕਾ, ਇੱਕ ਨਾ ਗੋਲੀਆਂ ਦਾ ਪੱਤਾ ਹੁੰਦਾ ਹੈ, ਤਾਕਤ ਦੀ ਗੋਲੀਆਂ ਹੁੰਦੀਆਂ ਨੇ, ਮੇਰੇ ਤੋਂ ਜਾਂਦਾ ਹੋਇਆ ਲੈ ਜੀਂ ਤੇ ਉਹਨੂੰ ਖਾ ਕੇ ਤੂੰ ਬੜਾ ਤੇਜ਼ ਭੱਜੇਂਗਾ।" ਹੁਣ ਇਹ ਗੱਲ ਸੁਣ ਕੇ ਤੁਸੀਂ ਵੀ ਹੱਸੇ ਹੋਵੋਗੇ, ਮੇਰੀ ਸੋਚੋ ਹਾਲਾਤ, ਜਦੋਂ ਮੈਂ ਤੇ ਆਹਮਣੇ ਸਾਹਮਣੇ ਬੈਠਾ ਸੀ, ਮੈਨੂੰ ਵੀ ਹਾਸਾ ਆਇਆ ਹੋਵੇਗਾ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੇ ਤੁਸੀਂ ਉਸ ਇੰਟਰਵਿਊ ਵਿੱਚ ਬੈਠੇ ਹੁੰਦੇ, ਤੁਸੀਂ ਇਸ ਸਵਾਲ ਦਾ ਜਵਾਬ ਕਿਵੇਂ ਦਿੰਦੇ? ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।